ਕਲਗੀ ਲੜ ਦੇ ਲਈ ਪੱਗ ਪੈਨ ਲਗਾਵਾਂਗੇ। ਜਿੱਥੋਂ ਛੇਵਾਂ ਲੜ ਫੋਲਡ ਕੀਤਾ ਸੀ, ਛੇਵਾਂ ਲੜ ਦੇ ਉੱਪਰ ਰੱਖ ਕੇ ਜਿਹੜਾ ਆਪਾਂ ਪੱਗ ਪੈਨ ਲਗਾ ਦੇਣਾ ਜੀ। ਤੇ ਫਿਰ ਉਸ ਤੋਂ ਬਾਅਦ ਜਿਹੜਾ ਹੁਣ ਆਪਾਂ ਕਲਗੀ ਲੜ ਲਗਾਉਣਾ, ਕਲਗੀ ਲੜ ਦੀ ਜਿਹੜਾ ਆਪਣਾ ਉੱਪਰਲਾ ਪੱਲਾ ਹੋਊਗਾ ਉਸ ਨੂੰ ਥੱਲੇ ਨੂੰ ਫੋਲਡ ਕਰਨਾ ਤੇ ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਆਪਾਂ ਉੱਪਰ ਨੂੰ ਫੋਲਡ ਕਰ ਦੇਣਾ। ਤੇ ਅੱਖ ਤੱਕ ਲੜ ਨੂੰ ਖਿੱਚ ਕੇ ਤੇ ਇਸ ਦਾ ਵਾਧੂ ਕੱਪੜਾ ਉਹ ਆਪਾਂ ਅੰਦਰ ਨੂੰ ਫੋਲਡ ਕਰਨਾ। ਫਿਰ ਉੱਪਰੋਂ ਵੀ ਜਿਹੜਾ ਆਪਣਾ ਲੜ ਹੋਊਗਾ, ਉੱਪਰੋਂ ਵੀ ਜਿਹੜਾ ਆਪਣੇ ਵਲ ਨੇਗੇ ਉਹਨਾਂ ਵਲਾਂ ਨੂੰ ਅੰਦਰ ਨੂੰ ਫੋਲਡ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਚੰਗੀ ਤਰ੍ਹਾਂ ਜਿਹੜਾ ਆਪਣਾ ਲੜ ਹੋਊਗਾ ਇਸ ਲੜ ਨੂੰ ਸਾਫ਼ ਕਰਨਾ। ਜਿਹੜੇ ਆਪਣੇ ਇਸ ਲੜ ਦੇ ਉੱਪਰ ਵਲ ਹੋਣਗੇ ਉਹਨਾਂ ਵਲਾਂ ਨੂੰ ਬਾਅਦ ਦੇ ਨਾਲ ਕੱਢ ਦੇਣਾ ਜੀ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ ਲੜ ਨੂੰ ਆਪਾਂ ਪੱਗ ਪੈਨ ਥੱਲੇ 'ਚ ਹੀ ਲਿਆਉਣਾ। ਪੱਗ ਪੈਨ ਦੇ ਲੜ ਨੂੰ ਪੱਗ ਪੈਨ ਥੱਲੇ 'ਚ ਹੀ ਲੜ ਨੂੰ ਲਿਆਉਣ ਤੋਂ ਬਾਅਦ ਇਸ ਲੜ ਨੂੰ ਜਿਹੜਾ ਆਪਾਂ ਫਰੰਟ ਵੱਲ ਘੁਮਾ ਦੇਣਾ। ਫਰੰਟ ਵੱਲ ਲੜ ਨੂੰ ਘੁਮਾਉਣ ਤੋਂ ਇਸ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜਾ ਆਪਾਂ ਲੜ ਛੇਵਾਂ ਲੜ ਲਗਾਇਆ ਸੀ ਉਸ ਲੜ ਨੂੰ ਉਹਨਾਂ ਲੜਾਂ ਥੱਲੇ ਇਸ ਲੜ ਨੂੰ ਜਿਹੜਾ ਆਪਾਂ ਦੱਬ ਦੇਣਾ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਹੁਣ ਜਿਹੜੀ ਆਪਣੀ ਬਾਕੀ ਪੱਗ ਦੀ ਸੈਟਿੰਗ ਉਹ ਆਪਾਂ ਕਰ ਲੈਣੀ ਹੈ ਤੇ ਜਿਹੜਾ ਆਪਣਾ ਫਰੰਟ।